ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਮੈਂ ਜਿਵੇਂ ਕੱਲ੍ਹ ਜਿਹੜੇ ਬਾਜੂ ਬਣਾਏ ਸੀ, ਉਹਨਾਂ ਦੀ ਸ਼ਰਟ ਦੀ ਅੱਜ ਦਿਖਾ ਰਹੀ ਹਾਂ ਤੁਹਾਨੂੰ। ਇਹਦੇ ਵਿੱਚ ਆਪਾਂ ਦੱਸਿਆ ਸੀ ਵੀ ਥੋੜ੍ਹੀ ਜਿਹੀ ਟੇਢੀ ਜਾਂਦੀ ਹੈਗੀ ਜਿਹੜੇ ਇਹ ਬਾਰਡਰ ਦੀ ਲਾਈਨ ਸੀਗੀ। ਇਹ ਇਹ ਜਿਹੜੀ ਫਿਰ ਜੇਕਰ ਆਪਾਂ ਇਸੇ ਤਰ੍ਹਾਂ ਸ਼ਰਟ ਦੀ ਕਟਿੰਗ ਕਰ ਦਿੰਦੇ ਤਾਂ ਇਹਨੇ ਸ਼ਰਟ ਨੇ ਵੀ ਸਾਈਡ 'ਤੇ ਐਂ ਚਲੀ ਜਾਣਾ ਸੀਗਾ। ਇਹ ਇਸ ਕਰਕੇ ਆਪਾਂ ਜਿਹੜਾ ਇਹ ਬਾਰਡਰ ਬਣਿਆ ਹੋਇਆ ਸੀ ਜੀ, ਇਹਦੀ ਕਟਿੰਗ ਕਰਕੇ ਇਹਨੂੰ ਦੁਬਾਰਾ ਅਟੈਚ ਕੀਤਾ। ਇਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਵੀ ਪਤਾ ਨਹੀਂ ਚੱਲ ਰਿਹਾ। ਐਵੇਂ ਆਪਾਂ ਨੂੰ ਬੈਕ ਤੋਂ ਵੀ ਜੀ ਇਹ ਕਾਣ 'ਚ ਸੀਗਾ, ਇਹਦੀ ਵੀ ਆਪਾਂ ਕਟਿੰਗ ਕਰਕੇ ਜੜਿਆ ਗਾ। ਤੁਸੀਂ ਇਹਦੇ ਵਿੱਚ ਕੋਈ ਲੈਸ ਵਗੈਰਾ ਵੀ ਅਟੈਚ ਕਰ ਸਕਦੇ ਹੋ, ਪਰ ਜਿਹੜਾ ਇਹ ਕੱਪੜਾ ਸੀਗਾ ਇਹ ਜ਼ਿਆਦਾ ਕਾਟਨ ਬਿਲਕੁਲ ਸੋਫਟ ਸੀ। ਜੇਕਰ ਆਪਾਂ ਲੈਸ ਲਗਾਉਂਦੇ ਨੇ ਹਾਰਡ ਜਿਹਾ ਹੋ ਜਾਣਾ ਸੀਗਾ। ਇਸ ਕਰਕੇ ਆਪਾਂ ਫਿਨਿਸ਼ਿੰਗ ਜਿਹੀ ਨਾਲ ਜਿਹੜਾ ਇਹ ਬਾਰਡਰ ਹੈ ਇਹ ਐਸੇ ਤਰ੍ਹਾਂ ਹੀ ਲਗਾਤਾ ਸੀਗਾ ਅਤੇ ਆਪਾਂ ਇਹਦਾ ਫਰੰਟ ਨੈਕ ਵੀ ਬਣਾ ਲਿਆ। ਹੁਣ ਅੱਜ ਆਪਾਂ ਤੁਹਾਨੂੰ ਬੈਕ ਗਲਾ ਜਿਹੜਾ ਬਣਾਉਂਦੇ ਆਂਗੇ ਵੀ ਉਹ ਬਣਾਉਣਾ ਦੱਸਦੇ ਹਾਂ ਵੀ ਵਧੀਆ ਨਾਲੇ ਸੌਖਾ। ਜੇਕਰ ਜਿਸ ਤਰੀਕੇ ਨਾਲ ਮੈਂ ਬੈਕ ਨੈਕ ਜਿਹੜਾ ਸ਼ਰਟ ਦਾ ਬਣਾ ਰਹੀ ਹਾਂ, ਇਸ ਤਰ੍ਹਾਂ ਤੁਸੀਂ ਬਣਾਓਗੇ, ਤੁਹਾਨੂੰ ਨਾਲੇ ਤਾਂ ਸੌਖਾ ਲੱਗੂ, ਨਾਲੇ ਫਿਨਿਸ਼ਿੰਗ ਵੀ ਬਹੁਤ ਆਉਂਦੀ ਹੈ, ਜਿਵੇਂ ਧਾਗੇ ਜਿਹੇ ਨਹੀਂ ਨਿਕਲਦੇ। ਇਹ ਪਹਿਲਾਂ ਜੀ ਆਪਾਂ ਗਲੇ ਦੀ ਦੇਖੋ ਲੈਂਥ ਜਿੰਨੀ ਵੀ ਕਟਿੰਗ ਕਰਨੀ ਹੈ ਤੁਸੀਂ ਕਟਿੰਗ ਕਰ ਲਿਓ। ਇਹ ਥੋੜ੍ਹਾ ਜਿਹਾ ਡੀਪ ਨੈਕ ਸੀਗਾ, ਇਹਨੂੰ ਆਪਾਂ ਵੱਡਾ ਹੀ ਰੱਖਣਾ ਗਾ। ਇਹਦੀ ਆਪਾਂ ਲੈਂਥ ਕਟਿੰਗ ਕਰ ਲਾਂਗੇ। ਚੌੜਾਈ ਵੀ ਆਪਾਂ ਸਵਾ ਕੁ ਦੋ ਇੰਚ ਰੱਖੀ ਹੈ ਜੀ। ਆਪਣਾ ਢਾਈ ਕੁ ਇੰਚ ਚੌੜਾ ਗਲਾ ਹੁੰਦਾ ਨੋਰਮਲ। ਪੰਜ ਇੰਚ ਤੋਂ ਵੱਧ ਚੌੜਾ ਗਲਾ ਠੀਕ ਨਹੀਂ ਰਹਿੰਦਾ ਜੀ। ਪੰਜ ਇੰਚ ਤੋਂ ਵੱਧ ਚੌੜਾ ਗਲਾ ਤੁਸੀਂ ਉਹਨਾਂ ਦੇ ਰੱਖ ਸਕਦੇ ਹੋ ਜਿਨ੍ਹਾਂ ਦਾ ਜਿਹੜੇ ਮੋਢੇ ਦੀ ਚੌੜਾਈ ਜ਼ਿਆਦਾ ਹੁੰਦੀ ਹੈ, ਵੀ ਤੀਰਾ ਜ਼ਿਆਦਾ ਚੌੜਾ ਜਿਹਾ ਹੁੰਦਾ, ਭਾਰੀ ਹੁੰਦਾ ਬੰਦਾ, ਉਹਦਾ ਸਾਢੇ ਪੰਜ ਇੰਚ ਰੱਖ ਸਕਦੇ ਹੋ। ਨਹੀਂ ਨੋਰਮਲ ਜਿਹੜਾ ਪੰਜ ਇੰਚ ਚੌੜਾਈ ਹੁੰਦੀ ਹੈ ਗਲੇ ਦੀ। ਇਹ ਆਪਾਂ ਇਹਦੀ ਕਟਿੰਗ ਕਰ ਲਈ ਹੈ ਜੀ। ਹੁਣ ਜਿਹੜੀ ਆਪਾਂ ਬੈਕ 'ਤੇ ਜਿਹੜੀ ਲੀਰ ਲਾਉਣੀ ਹੈਗੀ ਉਹਦੀ ਕਟਿੰਗ ਕਰ ਲਾਂਗੇ। ਇਹਦੀ ਕਟਿੰਗ ਜਿਹੜੀ ਆਪਾਂ ਰੇਵ ਕਰਾਂਗੇ, ਮਤਲਬ ਕਿ ਤਿਰਛੀ ਜਿਹੀ ਹੁੰਦੀ ਹੈ ਜਿਹੜੀ ਆਪਣੀ, ਉਵੇਂ ਕਟਿੰਗ ਕਰਨੀ ਹੈ। ਇਹ ਦੇਖੋ, ਇਹ ਜਿਹੜੀ ਬੋਟਮ ਸੀਗੀ ਇਹਨਾਂ ਦੀ ਪਲੇਨ ਸੀਗੀ, ਉਹਦੇ ਵਿੱਚੋਂ ਇਹ ਨਿਕਲਿਆ ਸੀਗਾ ਕੱਪੜਾ ਅਤੇ ਇਹਦੀ ਆਪਾਂ ਗਲੇ 'ਤੇ ਲਾ ਦਾਂਗੇ ਇਹਨੂੰ। ਇਹ ਰੇਵ ਕਟਿੰਗ ਸੀਗੀ ਸਲਵਾਰ ਦੇ ਵਿੱਚੋਂ ਜਿਹੜੀ ਨਿਕਲੀ ਹੋਈ ਹੈ। ਇਹ ਆਪਾਂ ਪੱਟੀਆਂ ਇਹਦੀਆਂ ਕੱਟ ਲੈਂਦੇ ਹਾਂ ਜੀ। ਇਹਦੀਆਂ ਆਪਾਂ ਦੋ ਪੱਟੀਆਂ ਕੱਟ ਲਾਂਗੇ, ਕਿਉਂਕਿ ਵੱਡਾ ਗਲਾ ਨਾ, ਜੇਕਰ ਛੋਟਾ ਹੁੰਦਾ ਫਿਰ ਇੱਕੋ ਪੱਟੀ ਨਾਲ ਸਰ ਜਾਣਾ ਸੀਗਾ ਇਹਦਾ। ਜਿਵੇਂ ਆਪਣੇ ਸਰਦੀਆਂ ਦੇ ਗਰਮ ਸੂਟ ਹੁੰਦੇ ਨੇ, ਕਈ ਵਾਰੀ ਉਹ ਗਲੇ ਤੋਂ ਪਿੱਛੋਂ ਕੱਪੜਾ ਨਿਕਲ ਜਾਂਦਾ। ਜਿਹੜੇ ਤਰੀਕੇ ਨਾਲ ਮੈਂ ਦੱਸ ਰਹੀ ਹਾਂ ਜੀ, ਉਹਦੇ ਤੁਹਾਡੇ ਕੋਈ ਧਾਗੇ ਨਹੀਂ ਨਿਕਲਣਗੇ, ਉਹ ਗੁੰਮ ਹੋ ਜਾਊਗਾ ਸਿਲਾਈ ਜਿਹੜੀ ਗਲੇ 'ਤੇ ਆਪਾਂ ਸਿਲਾਈਆਂ ਲਾਵਾਂਗੇ। ਹੁਣ ਆਪਾਂ ਇਹਦਾ ਇੱਥੋਂ ਜੋੜ ਪਾ ਲਾਂਗੇ ਜੀ। ਜੋੜ ਪਾਉਣ ਵੇਲੇ ਵੀ ਮੈਂ ਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ ਵੀ ਇਹਦੀ ਜੋੜ ਕਿਵੇਂ ਪਾਉਣਾ ਗਾ। ਇਹ ਦੇਖੋ ਜੀ, ਆਪਾਂ ਪਹਿਲਾਂ ਜਿਹੜੀ ਇਹ ਆਪਣੇ ਪੱਟੀਆਂ ਕੱਟੀਆਂ ਸੀ ਗਲੇ ਦੇ ਪਿੱਛੇ ਲਾਉਣ ਲਈ, ਇਹਦਾ ਜੋੜ ਪਾਵਾਂਗੇ।
ਇਹ ਆਪਣਾ ਜਿਹੜਾ ਗਲਾ ਗਾ, ਇਹ ਆਪਾਂ ਗਲਾ ਰੱਖ ਲਿਆ ਜੀ। ਇਹ ਤੁਸੀਂ ਪੈਰ ਪੈਰ ਦਾ ਛੱਡ ਕੇ, ਇੱਕ ਗੱਲ ਦਾ ਹੋਰ ਧਿਆਨ ਰੱਖਿਓ, ਜਿਹੜੀ ਆਪਣੀ ਸ਼ਰਟ ਹੈ, ਸ਼ਰਟ ਦਾ ਪਾਸਾ ਹੁੰਦਾ ਉਹ ਉੱਪਰ ਹੋਣਾ ਚਾਹੀਦਾ, ਜਿਹੜੀ ਗਲੇ ਵਾਲੀ ਵੀ ਆਪਾਂ ਨੇ ਪੱਟੀ ਲਾਉਣੀ ਹੈ ਉਹ ਨੀਚੇ ਹੋਣੀ ਚਾਹੀਦੀ ਹੈ। ਪੱਟੀ ਨੀਚੇ ਰੱਖਣੀ ਹੈ ਜੀ ਅਤੇ ਸ਼ਰਟ ਦਾ ਜਿਹੜਾ ਪੱਲਾ ਗਾ ਉੱਪਰ ਹੋਣਾ ਚਾਹੀਦਾ ਤੁਹਾਡਾ। ਤੁਸੀਂ ਨਾ ਤਾਂ ਜਿਹੜੇ ਸ਼ਰਟ ਦਾ ਕੱਪੜਾ ਗਾ ਉਹਨੂੰ ਜ਼ੋਰ ਨਾਲ ਵੀ ਜ਼ਿਆਦਾ ਖਿੱਚ ਪਾਉਣੀ ਹੈ, ਪੱਟੀ ਨੂੰ ਤੁਸੀਂ ਹਲਕੀ ਜਿਹੀ ਖਿੱਚ ਪਾ ਦਿਓ। ਹੋਵੇ ਵੀ ਜ਼ੋਰ ਨਾਲ ਨਹੀਂ ਖਿੱਚਣੀ ਜੀ, ਫਿਰ ਆਪਣੇ ਵੱਟ ਜਿਹੇ ਪੈਣੇ ਸ਼ੁਰੂ ਹੋ ਜਾਂਦੇ ਨੇ। ਬਸ ਨੋਰਮਲ ਜੀ ਤੁਸੀਂ ਪੱਟੀ ਹਲਕੀ ਜਿਹੀ ਖਿੱਚ ਪਾਉਣੀ ਹੈ ਪੱਟੀ ਨੂੰ। ਪੈਰ ਪੈਰ ਦੀ ਸਿਲਾਈ ਲਾਉਣੀ ਹੈ ਜੀ, ਕਿਉਂਕਿ ਕਾਟਨ ਦਾ ਸੂਟ ਹੈ ਤੇ ਜ਼ਿਆਦਾ ਡੂੰਘੀ ਸਿਲਾਈ ਲਾਉਣ ਦੀ ਜ਼ਰੂਰਤ ਨਹੀਂ। ਜੇਕਰ ਤੁਹਾਡਾ ਜਿਵੇਂ ਸਿੰਥੈਟਿਕ ਜਾਂ ਕੋ ਵੀ ਗਰਮ ਮੋਟੇ ਸੂਟ ਹੁੰਦੇ ਨੇ, ਉਹਨਾਂ ਦੇ ਧਾਗੇ ਜ਼ਿਆਦਾ ਨਿਕਲਦੇ ਨੇ, ਤਾਂ ਉਹ 'ਤੇ ਤੁਸੀਂ ਪੈਰ ਤੋਂ ਥੋੜ੍ਹੀ ਜਿਹੀ ਵੱਧ ਸਿਲਾਈ ਲਾ ਸਕਦੇ ਹੋ, ਡੂੰਘੀ ਸਿਲਾਈ ਲਾ ਸਕਦੇ ਹੋ। ਇਸ ਤਰ੍ਹਾਂ ਜੀ ਤੁਸੀਂ ਹੱਥ ਨਾਲ ਸ਼ੇਪ ਦਿੰਦੇ ਹੋਏ ਸਾਰੇ ਕਿਤੇ ਪੈਰ ਪੈਰ ਦੀ ਸਿਲਾਈ ਨਾਲ ਤੁਸੀਂ ਜਿਹੜਾ ਵੀ ਗਲੇ ਦੇ ਚਾਰੋਂ ਪਾਸ ਪਾਸੇ ਘੁਮਾ ਕੇ ਇਹ ਪੱਟੀ ਅਟੈਚ ਕਰ ਦੇਣੀ ਹੈ। ਕਈ ਮੇਰੀਆਂ ਭੈਣਾਂ ਜੀ ਜਦੋਂ ਇਹ ਲੀ ਜਿਹੜੀ ਪੱਟੀ ਆਪਾਂ ਲਾਈ ਹੈ ਗਲੇ 'ਤੇ, ਇਹ ਕਟਿੰਗ ਕਰ ਲੈਂਦੀਆਂ ਨੇ, ਇਹਨੂੰ ਡਬਲ ਫੋਲਡ ਕਰਕੇ, ਜਿਵੇਂ ਮੈਂ ਸਿੰਗਲ ਲਾ ਰਹੀ ਹਾਂ, ਡਬਲ ਫੋਲਡ ਕਰਕੇ ਐਵੇਂ ਹੀ ਲਾ ਦਿੰਦੀਆਂ ਨੇ। ਉਹ ਜੀ ਵਧੀਆ ਨਹੀਂ ਲੱਗਦੀ ਹੈਗੀ। ਬਾਕੀ ਆਪੋ ਆਪਣੀ ਸੋਚ ਹੈ ਜੀ। ਮੇਰੇ ਹਿਸਾਬ ਨਾਲ ਮੈਨੂੰ ਇਹ ਸੌਖੀ ਲੱਗਦੀ ਹੈ, ਇਸ ਕਰਕੇ ਮੈਂ ਤੁਹਾਡੇ ਨਾਲ ਜ਼ਿਆਦਾ ਇਹੀ ਸ਼ੇਅਰ ਕਰ ਸਕ ਕਰ ਰਹੀ ਹਾਂ। ਅਤੇ ਜਿਵੇਂ ਜੇਕਰ ਤੁਸੀਂ ਜ਼ਿਆਦਾ ਵਧੀਆ ਸੂਟ ਬਣਾ ਰਹੇ ਹੋ ਤਾਂ ਤੁਸੀਂ ਬੈਕ ਨੈਕ ਵੀ ਦੂਸਰਾ ਪਾ ਸਕਦੇ ਹੋ, ਵੀ ਬੁਕਰਮ ਵਾਲਾ ਪਾ ਸਕਦੇ ਹੋ। ਇਹ ਦੇਖੋ ਜੀ, ਪੱਟੀ ਆਪਾਂ ਨੇ ਲਾਤੀ, ਤੁਸੀਂ ਦੇਖ ਸਕਦੇ ਹੋ ਪੈਰ ਪੈਰ ਦੀ ਸਿਲਾਈ ਹੈ। ਹੁਣ ਆਪਾਂ ਕੱਟ ਲਾਉਣੇ ਨੇ ਜੀ ਇਹ 'ਤੇ ਥੋੜ੍ਹੇ ਥੋੜ੍ਹੀ ਜਗ੍ਹਾ ਛੱਡ ਕੇ, ਇੰਚ ਇੰਚ ਕੁ ਜਗ੍ਹਾ ਛੱਡ ਕੇ ਆਪਾਂ ਕੱਟ ਲਾ ਲਾਂਗੇ, ਤਾਂ ਕਿ ਜਦੋਂ ਆਪਾਂ ਇਹਨੂੰ ਰਾਊਂਡ ਸ਼ੇਪ ਦੇਵਾਂਗੇ ਤਾਂ ਕਿਤੇ ਵੱਟ ਜੇ ਨਾ ਪੈਣ। ਜੇਕਰ ਤੁਸੀਂ ਲਾਈਨਿੰਗ ਵਾਲਾ ਸੂਟ ਬਣਾ ਰਹੇ ਹੋ ਤਾਂ ਤੁਸੀਂ ਜਿਹੜੀ ਗਲੇ ਦੀਆਂ ਆਪਾਂ ਲੀ ਵੀ ਬਣਾਉਂਦੇ ਹਾਂ ਗਲੇ 'ਤੇ, ਜਿਹੜੀ ਜਿਵੇਂ ਮੈਂ ਬੈਕ 'ਤੇ ਪੱਟੀ ਲਾ ਰਹੀ ਹੈਗੀ ਹੈ ਨਾ, ਤੁਸੀਂ ਤਾਂ ਉਹ ਲਾਈਨਿੰਗ ਦੇ ਕੱਪੜੇ ਦੀ ਲਾਓ। ਕਿਸੇ ਵੀ ਜਿਵੇਂ ਸਿੰਥੈਟਿਕ ਮੰਨ ਲਓ ਕੋਈ ਸੂਟ ਹੈ ਤੁਹਾਡਾ, ਉਹਦੇ ਸਿੰਥੈਟਿਕ ਕੱਪੜੇ ਦੀ ਇਹ ਪੱਟੀ ਨਾ ਲਾਓ ਜੀ, ਉਹਦੇ ਨਾਲ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ। ਲਾਈਨਿੰਗ ਦੇ ਕੱਪੜੇ ਦੀ ਲਾਓ, ਇਹ ਜ਼ਿਆਦਾ ਆਉਂਦੀ ਹੈ। ਅਤੇ ਦੂਸਰੀ ਗੱਲ, ਆਪਾਂ ਦੇਖੋ ਇਹਨੂੰ ਫੋਲਡ ਕਰਾਂਗੇ ਹੁਣ ਅੰਦਰ ਨੂੰ। ਆਪਾਂ ਨੇ ਇਹ ਪੌਣਾ ਕੁ ਇੰਚ ਦਾ ਕੱਪੜਾ ਰੱਖਣਾ। ਜੇਕਰ ਤੁਸੀਂ ਇਸ ਤੋਂ ਚੌੜਾਈ 'ਚ ਰੱਖ ਸਕਦੇ ਹੋ ਤਾਂ ਵੀ ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਇਸ ਤੋਂ ਚੌ ਚੌੜਾ ਵੀ ਰੱਖ ਸਕਦੇ ਹੋ। ਅਤੇ ਇਹਦੇ ਵਿੱਚ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਜੀ, ਜਿਹੜਾ ਆਪਣਾ ਨੀਚੇ ਸਿਲਾਈ 'ਚ ਕੱਪੜਾ ਆਇਆ ਹੁੰਦਾ ਹੈ ਨਾ, ਉਹ ਕੱਪੜਾ ਆਪਣੀ ਸ਼ਰਟ ਵਾਲੀ ਸਾਈਡ ਨਹੀਂ ਜਾਣਾ ਚਾਹੀਦਾ। ਉਹ ਆਪਣੇ ਜਿੱਥੇ ਆਪਾਂ ਸਿਲਾਈ ਲਾ ਰਹੇ ਆਂਗੇ, ਆਪਾਂ ਨੇ ਪੱਟੀ ਲਾਈ ਹੈ, ਫੋਲਡ ਕੀਤੀ ਹੈ, ਉੱਧਰਲੀ ਉੱਪਰਲੀ ਸਾਈਡ ਨੂੰ ਜਾਣਾ ਚਾਹੀਦਾ ਜੀ। ਕਿਨਾਰੇ ਕਿਨਾਰੇ 'ਤੇ ਆਪਾਂ ਸਿਲਾਈ ਲਾ ਦਾਂਗੇ ਜੀ।
ਇਹਦੇ ਨਾਲ ਦੇਖੋ ਜੀ ਦੋ ਕੰਮ ਹੋ ਗਏ ਹੈ ਨਾ। ਇੱਕ ਤਾਂ ਜਿਹੜੀ ਆਪਣੀ ਪੱਟੀ ਲਾਈ ਹੈ ਇਹ ਪੱਕੀ ਹੋ ਗਈ, ਆਪਾਂ ਨੇ ਇਹ ਸਿਲਾਈ ਦੱਬਤੀ। ਜਦੋਂ ਆਪਾਂ ਫੋਲਡ ਕਰਾਂਗੇ ਇਹਨੂੰ, ਇਹਨੇ ਅੰਦਰ ਤੋਂ ਬਿਲਕੁਲ ਕਿਨਾਰਿਆਂ ਕਿਨਾਰਿਆਂ ਤੋਂ ਫੋਲਡ ਹੋ ਜਾਣਾ। ਦੂਸਰਾ ਜੀ, ਜਿਹੜੇ ਇਹਦੇ ਵਿੱਚ ਸ਼ਰਟ 'ਤੇ ਆਪਾਂ ਨੇ ਜਿੱਥੇ ਸਿਲਾਈ ਲਾਈ ਹੈ ਉਹ ਕੱਪੜਾ ਇਹਦੇ ਵਿੱਚ ਆ ਗਿਆ, ਜਿਹੜੀ ਆਪਾਂ ਇਹਨੂੰ ਫੋਲਡ ਕਰ ਰਹੇ ਹਾਂ ਜਿੱਥੋਂ, ਇਹ ਗੁੰਮ ਹੋ ਗਿਆ ਜੀ ਇੱਕ ਤਰ੍ਹਾਂ ਨਾਲ। ਹੁਣ ਇਹਦੇ ਜਿਹੜੇ ਧਾਗੇ ਨੇ ਵੀ ਜਦੋਂ ਉਹ ਬਾਹਰ ਨਹੀਂ ਆਉਣਗੇ ਤਾਂ ਉਹ ਆਪਣਾ ਕੱਪੜਾ ਵੀ ਨਹੀਂ ਨਿਕਲੂਗਾ। ਹੁਣ ਇਹ ਇਸੇ ਤਰ੍ਹਾਂ ਜੀ ਬਸ ਲੌਕ ਹੋ ਗਿਆ ਇੱਕ ਤਰ੍ਹਾਂ ਆਪਣਾ ਕੱਪੜਾ। ਬਿਲਕੁਲ ਸੌਖਾ ਤਰੀਕਾ ਜੀ। ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੋਢੇ ਬਾਰੇ ਵੀ ਦੱਸਾਂਗੇ ਵੀ ਆਪਾਂ ਗਲੇ ਬਣਾ ਕੇ ਮੋਢਾ ਕਿਵੇਂ ਜੜੀਏ। ਬਸ ਤੁਸੀਂ ਇਸ ਤਰ੍ਹਾਂ ਇੱਥੇ ਕਿਨਾਰੇ ਕਿਨਾਰੇ 'ਤੇ ਸਿਲਾਈ ਲਾ ਲਿਓ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਲਾ ਲਾਂਗੇ ਜੀ। ਥੋੜ੍ਹੀ ਜਿਹੀ ਜਿੱਥੋਂ ਆਪਣੀ ਰਾਊਂਡ ਸ਼ੇਪ ਆਉਂਦੀ ਹੈ ਨਾ ਗਲੇ ਦੀ, ਉੱਥੋਂ ਹੱਥ ਨਾਲ ਆਪਾਂ ਨੇ ਸ਼ੇਪ ਥੋੜ੍ਹੀ ਜਿਹੀ ਹੱਥ ਨਾਲ ਸੈਟਿੰਗ ਜਿਹੀ ਕਰਕੇ ਦੇ ਦੇਣੀ ਹੈ। ਨਾਲ ਆਪਣਾ ਗਲੇ ਦੀ ਜਿਹੜੀ ਸ਼ੇਪ ਹੈ ਬਹੁਤ ਸੋਹਣੀ ਬਣਦੀ ਹੈਗੀ, ਕਿਤੋਂ ਤੁਹਾਡਾ ਗਲਾ ਫੁੱਲੂਗਾ ਨਹੀਂ ਜਾਂ ਖਿੱਚ ਨਹੀਂ ਮਾਰੂਗਾ। ਹੁਣ ਜਿਹੜਾ ਇਹ ਕੱਪੜਾ ਐਕਸਟਰਾ ਜੀ, ਦੇਖੋ ਇਹਨੂੰ ਆਪਾਂ ਥੋੜ੍ਹੀ ਥੋੜ੍ਹੀ ਵੀ ਸੂਤ ਭਰ ਕਹਿ ਸਕਦੇ ਹਾਂ ਵੀ ਰੱਖ ਕੇ ਜਾਂ ਅੱਧੇ ਕੁ ਪੈਰ ਦਾ ਰੱਖ ਕੇ ਕਟਿੰਗ ਕਰ ਦਾਂਗੇ। ਵੀਡੀਓ ਮੈਂ ਸਿਰਫ ਉਹ ਬਣਾਉਣੀ ਹੁੰਦੀ ਹਾਂ ਜੀ ਜਿਹੜੀ ਤੁਹਾਡੇ ਕੰਮ ਆ ਸਕੇ। ਅੱਗੇ ਦੇਖ ਸਕਦੇ ਹੋ ਤੁਸੀਂ, ਬਣਾ ਕੇ ਗਲਾ ਬਹੁਤ ਵਧੀਆ ਬਣ ਜਾਂਦਾ। ਆਪਾਂ ਇੱਥੇ ਪ੍ਰੈਸ ਕਰਕੇ ਤੁਹਾਨੂੰ ਦਿਖਾ ਰਹੀ ਹਾਂ ਹੁਣ ਮੈਂ। ਪਹਿਲਾਂ ਸਾਡੀਆਂ ਮੰਮੀਆਂ ਐਵੇਂ ਰੇਵ ਲੀਰ ਲਾ ਕੇ ਗਲੇ ਬਣਾਉਂਦੀਆਂ ਸੀ ਜੀ, ਉਹਦੀ ਕੋਰ ਬਾਹਰ ਨੂੰ ਕੱਢਦੇ ਹੁੰਦੇ ਸੀਗੇ। ਇਹ ਇੱਥੋਂ ਫੋਲਡ ਹੋ ਜਾਊਗਾ ਜੀ, ਦੇਖ ਸਕਦੇ ਹੋ ਤੁਸੀਂ। ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ। ਇਹ ਦੇਖੋ ਜੀ, ਇਹ ਗਲਾ ਆਪਣਾ ਬਣ ਕੇ ਤਿਆਰ ਹੈ। ਹਲਕੀ ਜਿਹੀ ਆਪਾਂ ਨੇ ਪ੍ਰੈਸ ਨਾਲ ਸੈਟਿੰਗ ਕੀਤੀ ਹੈ, ਇਹ ਵੀ ਤੁਹਾਨੂੰ ਦਿਖਾਉਣ ਲਈ, ਕਿਉਂਕਿ ਤਰਪਾਈ ਨਹੀਂ ਹੋਈ ਗਲੇ 'ਤੇ ਹਜੇ। ਕੋਈ ਆਪਣੇ ਦੇਖੋ ਖਿੱਚ ਨਹੀਂ ਮਾਰ ਰਹੀ ਪੱਟੀ ਨੂੰ ਜਾਂ ਗਲੇ ਨੂੰ। ਇਹ ਜਿਹੜੇ ਤੁਸੀਂ ਦੇਖ ਰਹੇ ਹੋ ਹਲਕੇ ਹਲਕੇ ਬਲ ਜੇ, ਇਹਨਾਂ 'ਤੇ ਪ੍ਰੈਸ ਨਾ ਹੋਣ ਕਰਕੇ ਹੋਇਆ ਇਹ। ਕੋਈ ਇਹਦੇ ਵਿੱਚ ਬਲ ਨਹੀਂ ਪੈਂਦਾ ਜੀ, ਨਾ ਤੁਹਾਡਾ ਗਲਾ ਫੁੱਲੂਗਾ। ਇਸ ਤਰੀਕੇ ਨਾਲ ਤੁਸੀਂ ਪੱਟੀ ਲਾ ਕੇ ਜ਼ਰੂਰ ਟਰਾਈ ਕਰਿਓ। ਬਿਲਕੁਲ ਆਪਣਾ ਕੰਮ ਸਾਫ਼ ਸੁਥਰਾ ਅਤੇ ਇੰਨਾ ਵਧੀਆ ਪੱਟੀ ਫੋਲਡ ਹੁੰਦੀ ਹੈ ਨਾ ਇਹ, ਕਿਤੋਂ ਵੀ ਆਪਣੇ ਇਹ ਨਹੀਂ ਹੋਊਗਾ ਵੀ ਕੱਪੜਾ ਬਾਹਰ ਦਿਸ ਰਿਹਾ ਗਾ। ਇਹ ਤੁਸੀਂ ਪੁੱਠਾ ਪਾਸਾ ਵੀ ਦੇਖ ਸਕਦੇ ਹੋ ਜੀ। ਇਹ ਜ ਤਰੀਕਾ ਤੁਸੀਂ ਜ਼ਰੂਰ ਅਪਣਾ ਕੇ ਦੇਖਿਓ ਜੀ, ਬਿਲਕੁਲ ਸੌਖਾ ਤਰੀਕਾ ਗਾ। ਧੰਨਵਾਦ ਜੀ।